ਸਾਰੇ kisan ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਦੋਂ ਕਣਕ ਦੀ ਫਸਲ ਸੱਤਰ ਪਚੱਤਰ ਦਿਨ ਦੀ ਹੁੰਦੀ ਹੈ ਅਤੇ ਜਦੋਂ ਝੰਡਾ ਪੱਤਾ ਕੱਢਦੀ ਹੈ ਅਤੇ ਆਪਦੀ ਗੋਭ ਦੇ ਜਿਹੜੇ ਦਿਨ ਲਵੇ ਲੈ ਕੇ ਆਉਂਦੀ ਹੈਗੀ ਆ, ਉਦੋਂ npk ਕਰਨੇ ਬੜੇ ਜ਼ਰੂਰੀ ਆ। ਅਤੇ ਕਿੰਨੇ ਦਿਨ ਦੀ ਫਸਲ 'ਤੇ npk ਕਰਨਾ ਅਤੇ ਕਿਹੜਾ npk ਕਰਨਾ ਬੜਾ ਜ਼ਰੂਰੀ ਹੈਗਾ। ਵੀਡੀਓ ਪੰਜ ਛੇ ਕੁ ਮਿੰਟ ਦੀ ਹੋਣੀ ਹੈ, ਕੋਈ ਜ਼ਿਆਦਾ ਲੰਮੀ ਨਹੀਂ ਹੋਣੀ, ਬੜੀ ਕੰਮ ਦੀ ਵੀਡੀਓ ਹੈਗੀ ਆ। ਜਿਵੇਂ ਹੁਣ ਅਗੇਤੀਆਂ ਕਣਕਾਂ ਬੀਜੀਆਂ, ਜਿਵੇਂ ਵੀਹ ਅਕਤੂਬਰ ਤੋਂ ਲਾ ਕੇ ਵੀਹ ਪੱਚੀ ਅਕਤੂਬਰ ਤੋਂ ਲੈ ਕੇ ਕਣਕ ਦਾ ਬੀਜ ਵਗੈਰਾ ਸਟਾਰਟ ਹੋ ਜਾਂਦਾ ਅਤੇ ਦਸ ਪੰਦਰਾਂ ਨਵੰਬਰ ਤੱਕ ਆਸਾਨੀ ਦੇ ਨਾਲ ਕਣਕ ਬੀਜੀ ਜਾਂਦੀ ਹੈ। ਕਣਕਾਂ ਸੱਠ ਦਿਨ ਦੀਆਂ ਵੀ ਹੈਗੀਆਂ ਨੇ, ਪੈਂਹਠ ਦੀਆਂ ਵੀ ਅਤੇ ਸੱਤਰ ਪਝੱਤਰ ਦਿਨ ਦੀਆਂ ਵੀ ਹੈਗੀਆਂ ਨੇ। ਕਿਉਂਕਿ ਜਦੋਂ ਕਣਕ ਦੀ ਫਸਲ ਸੱਤਰ ਪਝੱਤਰ ਦਿਨ ਦੀ ਹੁੰਦੀ ਹੈ, ਉਹ ਜਿਹੜਾ ਝੰਡਾ ਪੱਤਾ ਕੱਢਦੀ ਹੈ ਅਤੇ ਉਸ ਤੋਂ ਬਾਅਦ ਉਹ ਗੋਭ ਲੈਣਾ ਸਟਾਰਟ ਕਰਦੀ ਹੈਗੀ ਆ। ਕਿਉਂਕਿ ਗੋਭ ਦੇ ਵਿੱਚ ਆ ਕੇ npk ਕਰਨੇ ਬੜੇ ਹੀ ਜ਼ਰੂਰੀ ਆ, ਕਿਉਂਕਿ ਤਿੰਨ npk ਦੀ ਬੜੀ ਸਿਫਾਰਸ਼ ਆ, kisan ਡਿਮਾਂਡ ਵੀ ਕਰਦੇ ਆ, ਅਤੇ ਜ਼ੀਰੋ ਬਵੰਜਾ ਚੌਂਤੀ ਦੀ, ਤੇਰ੍ਹਾਂ ਜ਼ੀਰੋ ਪੰਤਾਲੀ ਦੀ, ਅਤੇ ਉਹਦੇ ਵਿੱਚ ਆ ਜਾਂਦਾ ਆਪਣਾ Bron ਤੱਤ ਵੀ ਆ ਜਾਂਦਾ। ਅਤੇ ਉਸ ਤੋਂ ਬਾਅਦ ਆਪਾਂ ਤੇਰ੍ਹਾਂ ਜ਼ੀਰੋ ਪੰਤਾਲੀ ਹੈ ਸਭ ਤੋਂ ਬੈਸਟ npk ਜਿਹੜਾ ਮੰਨਿਆ ਗਿਆ ਹੈਗਾ, ਅਤੇ ਜਿਹੜਾ ਪੀ ਏ ਯੂ ਲੁਧਿਆਣਾ ਯੂਨੀਵਰਸਿਟੀ ਦੇ ਵੱਲੋਂ ਸਿਫਾਰਸ਼ ਵੀ ਕੀਤਾ ਹੋਇਆ ਅਤੇ kisan ਕਰ ਵੀ ਰਿਹਾ। ਉਹਦੇ ਵਿੱਚ ਨਾਈਟ੍ਰੋਜਨ ਅਤੇ ਪੋਟਾਸ਼ ਹੁੰਦਾ ਹੈਗਾ, ਅਤੇ ਇੱਕ ਉਹਦੇ ਨਾਲ ਆਪਾਂ ਜ਼ੀਰੋ ਬਵੰਜਾ ਚੌਂਤੀ ਕਰਦੇ ਜਿਹਦੇ ਵਿੱਚ ਪੋਟਾਸ਼ ਅਤੇ ਫਾਸਫੋਰਸ ਹੁੰਦਾ ਹੈਗਾ। ਅਤੇ ਗੱਲ ਕਰਦੇ ਤੇਰ੍ਹਾਂ ਜ਼ੀਰੋ ਪੰਤਾਲੀ ਦੀ npk fungi npk ਦੀ, ਕਿਉਂਕਿ npk ਦੇ ਵਿੱਚ ਪੋਟਾਸ਼ ਅਤੇ ਨਾਈਟ੍ਰੋਜਨ ਹੈਗੀ ਆ। ਇਹਨੂੰ ਸੱਤਰ ਪਝੱਤਰ ਦਿਨ ਦੀ ਫਸਲ 'ਤੇ ਕਰਨਾ ਬੜਾ ਜ਼ਰੂਰੀ, ਕਿਉਂਕਿ ਜਦੋਂ ਹੁਣ ਆਪਣੀ ਫਸਲ ਸੱਤਰ ਪਝੱਤਰ ਦਿਨ ਦੀ ਹੈਗੀ ਹੈ, ਝੰਡਾ ਪੱਤਾ ਆਪਣੀ ਫਸਲ ਨੇ ਜਿਹੜਾ ਧਰ ਰੱਖਿਆ, ਅੱਗੇ ਜਿਹੜੀ ਮੌਸਮ ਦੀ ਸਟਰੈਸ ਹੈ, ਇੱਕ ਤਾਂ ਮੌਸਮ ਦਾ ਮਾੜਾ ਪ੍ਰਭਾਵ ਨਹੀਂ ਪੈਂਦਾ। ਜਿਵੇਂ ਹੁਣ ਹੁਣ ਦਾ ਮੌਸਮ ਜਨਵਰੀ ਦਾ ਕੁਛ ਹੋਰ ਹੈ, ਹੋ ਸਕਦਾ ਇਸ ਵਾਰ ਫਰਵਰੀ ਦਾ ਮੌਸਮ ਥੋੜ੍ਹਾ ਮੋਟਾ ਗਰਮ ਹੋਵੇ, ਕਿਉਂਕਿ ਜਦੋਂ ਆਪਾਂ ਕਣਕ ਦੀ ਫਸਲ ਦੇ ਵਿੱਚ ਪੋਟਾਸ਼ ਤੱਤ ਦਾ ਸਹਾਰਾ ਨਹੀਂ ਲੈਂਦੇ ਗੋਭ ਸਮੇਂ ਜਾਂ ਨਸਾਰੇ ਟਾਈਮ ਸਮੇਂ, ਉਦੋਂ ਝਾੜ ਘਟਣ ਦਾ ਕਾਰਨ ਇਹੀ ਬਣ ਜਾਂਦਾ। ਕਿਉਂਕਿ ਪਿਛਲੇ ਸਾਲ ਝੋਨੇ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਹੈਗਾ, ਜਿੱਥੇ kisan ਭਰਾਵਾਂ ਨੇ ਪੋਟਾਸ਼ ਤੱਤ ਘੱਟ ਵਗੈਰਾ ਵਰਤਿਆ ਹੈਗਾ, ਉੱਥੇ ਝਾੜ ਦੇ ਵਿੱਚ ਕਾਫੀ ਫਰਕ ਆਇਆ ਹੈਗਾ। ਜਿੱਥੇ ਕਿਸਾਨਾਂ ਨੇ ਪੋਟਾਸ਼ ਵਗੈਰਾ ਵਰਤਿਆ ਸੀਗਾ, ਉੱਥੇ ਦੋ ਚਾਰ ਮਣ ਦਾ ਝਾੜ ਦਾ ਜਿਹੜਾ ਫਰਕ ਜ਼ਰੂਰ ਪਿਆ ਹੈਗਾ। ਹੁਣ npk ਤੇਰ੍ਹਾਂ ਪੰਤਾਲੀ ਕਰਨਾ ਕਿੰਨਾ, ਯੂਨੀਵਰਸਿਟੀ ਦੀ ਸਿਫਾਰਸ਼ ਹੈ ਜਿਹੜੀ ਦੋ ਸੌ ਲੀਟਰ ਪਾਣੀ ਦੇ ਵਿੱਚ ਚਾਰ ਕਿਲੋ। ਜੇ ਤੁਸੀਂ ਦੋ ਸੌ ਲੀਟਰ ਪਾਣੀ ਦੇ ਵਿੱਚ ਚਾਰ ਕਿਲੋ ਨਹੀਂ ਕਰ ਸਕਦੇ ਤਾਂ ਸੌ ਲੀਟਰ ਪਾਣੀ ਦੇ ਵਿੱਚ ਕਿਲੋ ਜਾਂ ਡੇਢ ਕਿਲੋ ਤੱਕ ਤੁਸੀਂ ਕਰ ਸਕਦੇ ਹੋ। ਉਹਦੇ ਵਿੱਚ ਤੁਸੀਂ ਜੀ ਜ਼ਿੰਕ ਪਾਉਣੀ ਹੈ, ਸੌ ਡੇਢ ਸੌ ਗ੍ਰਾਮ ਜ਼ਿੰਕ ਵੀ ਪਾ ਸਕਦੇ ਹੋ, ਪੰਜਾਹ ਸੱਠ ਗ੍ਰਾਮ ਬਰੋਨ ਪਾ ਸਕਦੇ ਹੋ। ਬਰੋਨ ਪੰਜਾਹ ਸੱਠ ਗ੍ਰਾਮ ਤੋਂ ਵੱਧ ਨਹੀਂ ਪਾਉਣਾ, ਵੀਹ ਪਰਸੈਂਟ ਵਾਲਾ ਹੀ ਜਿਹੜਾ ਤੁਸੀਂ ਨੇ ਉਹਦੇ ਵਿੱਚ ਬਰੋਨ ਤੱਤ ਪਾਉਣਾ ਹੈਗਾ, ਕਿਉਂਕਿ ਝੰਡੇ ਪੱਤੇ ਨੂੰ ਤਾਕਤ ਦੇਣ ਦੇ ਲਈ ਪੋਟਾਸ਼ ਤੱਤ ਦਾ ਸਭ ਤੋਂ ਅਹਿਮ ਰੋਲ ਹੁੰਦਾ, ਕਿਉਂਕਿ ਸੂਰਜ ਦੀ ਜਿਹੜੀ ਰੌਸ਼ਨੀ ਹੈਗੀ ਆ ਜਾਂ ਬੂਟੇ ਨੂੰ ਖੁਰਾਕ ਦੇਣੀ ਹੈਗੀ ਆ, ਸੱਤਰ ਤੋਂ ਅੱਸੀ ਪਰਸੈਂਟ ਕਣਕ ਦੀ ਫਸਲ ਨੂੰ ਝੰਡੇ ਪੱਤੇ ਨੇ ਹੀ ਦੇਣੀ ਹੈ। ਜੇ ਕਣਕ ਦੀ ਫਸਲ ਦਾ ਗਰਮੀ ਦੇ ਕਰਕੇ ਝੰਡਾ ਪੱਤੇ ਸਟ੍ਰੈਸ ਲੈ ਗਿਆ ਤਾਂ ਕਣਕ ਦੀ ਫਸਲ ਦਾ ਝਾੜ ਵੀ ਘਟੇਗਾ। ਦੂਸਰੀ ਗੱਲ, ਜਿਹੜਾ ਕੋਈ ਚਾਹੇ ਆਪਾਂ ਪੋਟਾਸ਼ ਤੱਤ ਕਰਦੇ ਹੈਗੇ ਆ ਇਕੱਲਾ, ਚਾਹੇ ਤੁਸੀਂ ਤੇਰਾਂ ਪੰਤਾਲੀ ਕਰਦੇ ਹੈਗੇ ਹੋ, ਚਾਹੇ ਤੁਸੀਂ ਜ਼ੀਰੋ ਬਵੰਜਾ ਚੌਂਤੀ ਕਰਦੇ ਹੈਗੇ ਹੋ, ਇਹ ਜਿਹੜੇ npk ਹੈਗੇ ਆ, ਪੋਟਾਸ਼ ਦਾ ਕੰਮ ਕੀ ਹੁੰਦਾ? ਖੁਰਾਕ ਨੂੰ ਘੁਮਾਉਣਾ ਪੱਤਿਆਂ ਦੇ ਰਾਹੀਂ, ਜੜ੍ਹਾਂ ਦੇ ਰਾਹੀਂ। ਜਿੰਨੀ ਵੀ ਖੁਰਾਕ ਪੌਦੇ ਨੇ ਜਮ੍ਹਾਂ ਕੀਤੀ ਹੋਈ ਆ, ਉਹ ਜੜ੍ਹਾਂ ਅਤੇ ਪੱਤਿਆਂ ਦੇ ਰਾਹੀਂ ਗੋ ਗੋਭ ਸਮੇਂ, ਨਿਸਾਰੇ ਸਮੇਂ ਕਣਕ ਦੇ ਦਾਣੇ ਦੇ ਵਿੱਚ ਜਿਹੜੀ ਉਹਨੂੰ ਪੂਰੀ ਤੱਤਾਂ ਦੀ ਪਿਓਰਟੀ ਮਿਲਦੀ ਹੈਗੀ ਆ, ਅਤੇ ਉਸ ਦੇ ਨਾਲ ਝਾੜ ਵਧਣ ਦਾ ਕਾਰਨ ਉਹੀ ਬਣ ਜਾਂਦਾ। ਜਦੋਂ ਆਪਾਂ ਨੇ ਪੋਟਾਸ਼ ਤੱਤ ਕਰਤਾ, ਗਰਮੀ ਦੀ ਸਟ੍ਰੈਸ ਨਾ ਪਈ, ਕਣਕ ਦੀ ਫਸਲ ਆਪਦਾ ਸਹੀ ਟਾਈਮ ਲੈ ਕੇ ਪੱਕੇਗੀ, ਝੰਡਾ ਪੱਤਾ ਆਪਦੀ ਸਹੀ ਉਮਰ ਲਵੇਗਾ ਅਤੇ ਸਹੀ ਟਾਈਮ ਦੇ ਵਿੱਚ ਜਿਹੜੀ ਫਸਲ ਪੱਕੇਗੀ। ਕੋਈ ਇਹ ਨਹੀਂ ਹੁੰਦਾ ਵੀ ਆਪਾਂ ਪੋਟਾਸ਼ ਤੱਤ ਕਰ ਲਿਆ, ਪਤਾ ਨਹੀਂ ਇਹ ਬੱਲੀ ਦੀ ਉਹ ਆਪਣਾ ਬੱਲੀ ਦੀ ਲੈਂਥ ਵਧਾ ਦੂ ਜਾਂ ਦਾਣੇ ਦੀ ਗਿਣਤੀ ਵਧਾ ਦੂ। ਜਿੰਨੇ ਦਾਣੇ ਦੇਖੋ ਹੋਣਗੇ, ਚਮਤਕਾਰ ਦਾਣੇ ਹੋਣਗੇ। ਅਤੇ ਦੂਸਰੀ ਗੱਲ, ਤੁਸੀਂ ਬਰੋਨ ਤੱਤ ਪਾਉਣਾ ਜਿਹੜਾ ਵੀਹ ਪਰਸੈਂਟ ਵਾਲਾ, ਉਹ ਤੁਸੀਂ ਪੰਜਾਹ ਸੱਠ ਗ੍ਰਾਮ ਤੋਂ ਜ਼ਿਆਦਾ ਨਹੀਂ ਪਾਉਣਾ। ਕਈ ਵਾਰ ਆਪਾਂ ਤੋਂ ਤੇਰਾਂ ਪੰਤਾਲੀ ਘੱਟ ਪੈ ਜਾਂਦਾ, ਬਰੋਨ ਵੱਧ ਪੈ ਜਾਂਦਾ, ਪਾਣੀ ਘੱਟ ਪੈ ਜਾਂਦਾ ਨਾ। ਪਰ ਪਾਣੀ ਵੀ ਸਹੀ ਹੋਵੇ ਅਤੇ ਤੁਹਾਡਾ ਪੋਟਾਸ਼ ਤੱਤ ਜਿਹੜਾ ਤੁਸੀਂ ਚਾਹੇ ਪੋਟਾਸ਼ ਵਰਤਦੇ ਹੋ, ਚਾਹੇ ਤੇਰਾਂ ਜ਼ੀਰੋ ਪੰਤਾਲੀ ਵਰਤਦੇ ਹੋ, ਸੌ ਲੀਟਰ ਪਾਣੀ ਦੇ ਵਿੱਚ ਡੇਢ ਕਿੱਲੋ ਤੁਸੀਂ ਤੇਰਾਂ ਪੰਤਾਲੀ, ਪੰਜਾਹ ਸੱਠ ਗ੍ਰਾਮ ਬਰੋਨ, ਸੌ ਡੇਢ ਸੌ ਗ੍ਰਾਮ ਉਸ ਦੇ ਵਿੱਚ ਜਿਹੜੀ ਤੁਸੀਂ ਜ਼ਿੰਕ ਲਾ ਸਕਦੇ ਹੋ। ਅਤੇ ਫੰਗੀਸਾਈਡ ਕਾਹਦੇ ਲਈ ਕਰਨਾ, ਉਹਦੇ ਲਈ ਅਗਲੀ ਵੀਡੀਓ ਦੇ ਵਿੱਚ ਆਪਾਂ ਕਿਸਾਨ ਭਰਾਵਾਂ ਨੂੰ ਦੱਸਾਂਗੇ, ਕਿਉਂਕਿ ਦੱਸ ਤਾਂ ਹੁਣ ਵੀ ਦਿੰਦੇ, ਕਿਉਂਕਿ ਜਦੋਂ ਵੀਡੀਓ ਲੰਮੀ ਹੋ ਜਾਂਦੀ ਹੈ ਫਿਰ ਕਿਸਾਨ ਭਰਾ ਸੁਣਦੇ ਘੱਟ ਆ, ਅੱਗੇ ਟਪਾ ਦਿੰਦੇ ਆ, ਫਿਰ ਉਹਨਾਂ ਗੱਲਾਂ ਦੇ ਕਮੈਂਟ ਜਿਹੜੇ ਵੀਡੀਓ ਦੇ ਨੀਚੇ ਆ ਜਾਂਦੇ ਆ। ਇਹਨਾਂ ਨੂੰ ਤੁਸੀਂ ਪਹਿਲੀ ਸਪਰੇਅ npk ਦੀ ਸੱਤਰ ਪਝੱਤਰ ਦਿਨ 'ਤੇ ਕਰ ਸਕਦੇ ਹੋ, ਦੂਸਰੀ ਸਪਰੇਅ ਤੁਸੀਂ ਸੌ ਦਿਨ 'ਤੇ ਕਰ ਸਕਦੇ ਹੋ। ਦੋ ਸਪਰੇਹਾਂ ਬੜੀਆਂ ਹੀ ਬੈਸਟ ਹੈਗੀਆਂ ਨੇ। ਹੋਰ ਵੀ ਕਾਫੀ npk, ਹੋਰ ਵੀ ਕਾਫੀ ਮੋਲੀਕੂਲ ਹੈਗੇ ਆਪਣੇ ਕੋਲ, ਉਹਨਾਂ ਦੇ ਵੀ ਆਪਾਂ ਹਰ ਰੋਜ਼ ਦੀ ਤਰ੍ਹਾਂ ਹੁਣ ਜਿਹੜੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।